ਹਾਂਜੀ ਮੈਮ, ਕੀ ਨਾਮ ਹੈ?
Doctor Parneet Kaur, Professor and Head, Department of Obs and Gynae, G M C Patiala.
Ma'am, ਇਹ ਮਕਸਦ ਕੀ ਹੈ ਵਰਕਸ਼ਾਪ ਕਰਨਾ ਦਾ? ਇਹ ਪੰਜਾਬ ਸਰਕਾਰ ਦੇ ਅਧੀਨ ਹੈ ਇਹ ਸਾਰਾ?
ਇਹ ਪੰਜਾਬ ਸਰਕਾਰ ਦੇ ਅਧੀਨ ਹੈ। ਮਕਸਦ ਇਹ ਹੈ ਕਿ ਜਿਹੜਾ ਡਬਲਿਊ ਐਚ ਓ ਕਹਿੰਦਾ ਹੈ ਕਿ ਜਿਹੜੀ ਮੈਟਰਨਲ ਮੋਰਟੈਲਿਟੀ ਹੈ, ਯਾਨੀ ਉਹ ਮਾਵਾਂ ਜਿਨ੍ਹਾਂ ਦੀ ਡਿਲੀਵਰੀ ਦੇ ਦੌਰਾਨ ਡੈਥ ਹੋ ਜਾਂਦੀ ਹੈ, ਉਹ ਸੱਤਰ ਤੋਂ ਘੱਟ ਹੋਣਾ ਚਾਹੀਦਾ ਪਰ ਇੱਕ ਲੱਖ ਵੂਮਨ, ਪਰ ਆਪਣਾ ਜ਼ਿਆਦਾ ਹੈ। ਇਹ ਸਾਰਾ ਉਪਰਾਲਾ ਅਸੀਂ ਕਰ ਰਹੇ ਹਾਂ ਕਿ ਕਿਸੇ ਤਰ੍ਹਾਂ ਅਸੀਂ ਇਹਨੂੰ ਘਟਾ ਸਕੀਏ ਤਾਂ ਕਿ ਜੱਚਾ ਬੱਚਾ ਦੀ ਮੌਤ ਨਾ ਹੋਏ, ਡਿਲੀਵਰੀ ਦੇ ਦੌਰਾਨ ਕੋਈ ਵੀ ਮਾਂ ਦੀ ਮੌਤ ਨਾ ਹੋਵੇ। ਉਸ ਨੂੰ ਬਚਾਉਣ ਲਈ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਉਹਦੇ ਲਈ ਇਹ ਉਪਰਾਲੇ ਕੀਤੇ ਜਾ ਰਹੇ ਹੈ ਪੰਜਾਬ ਗੌਰਮੈਂਟ ਦੇ ਦੁਆਰਾ।
ਹਾਂਜੀ ਮੈਮ, ਕੀ ਨਾਮ ਹੈ?
ਅ, ਮੈਂ ਜੀ doctor Dapinder Kaur Bakshi, Punjab State Council Science and Technology ਤੋਂ।
ਮੈਮ, ਜਿਹੜੇ ਵਰਕਸ਼ਾਪ ਕਰ ਰਹੇ ਹੋ, ਕਿ ਇਹਦਾ ਮਕਸਦ ਕੀ ਹੈ?
ਇਹਦਾ ਮਕਸਦ ਹੈ ਜੀ, ਪਹਿਲੇ ਤਾਂ ਸਾਡੇ ਪਾਰਟਨਰ ਇੰਸਟੀਟਿਊਸ਼ਨਸ ਹੈਗੇ ਨੇ ਜੀ, ਏਮਸ ਬਠਿੰਡਾ ਤੋਂ ਡਾਕਟਰ ਲੱਜਾ ਨੇ, ਡਾਕਟਰ ਪਨੀਤ ਹੈਗੇ ਗਵਰਨਮੈਂਟ ਮੈਡੀਕਲ ਕਾਲਜ ਤੋਂ, ਤੇ ਅਸੀਂ ਅੱਜ ਇੱਕ ਉਪਰਾਲਾ ਕੀਤਾ ਡਿਪਾਰਟਮੈਂਟ ਆਫ ਹੈਲਥ ਦੇ ਨਾਲ ਮਿਲ ਕੇ ਔਰ ਇੱਕ ਡਾਇਰੈਕਟੋਰੇਟ ਆਫ ਕਲਾਈਮੇਟ ਚੇਂਜ ਦੇ ਅੰਡਰ, ਮਿਸ਼ਨ ਤੰਦਰੁਸਤ ਪੰਜਾਬ ਦੇ ਅੰਡਰ। ਅਸੀਂ ਚਾਹੁੰਦੇ ਹਾਂ ਕਿ ਜਿਹੜੀ ਮੈਟਰਨਲ ਮੋਰਟੈਲਿਟੀ ਰੇਟ ਹੈਗਾ, ਉਹਨੂੰ ਅਸੀਂ ਘਟਾਇਆ ਜਾ ਸਕੇ, ਇਹੋ ਜਿਹੀਆਂ ਕੋਈ ਟੈਕਨੋਲੋਜੀਆਂ ਲਿਆਈਆਂ ਜਾ ਸਕਣ। ਇਸ ਦੇ ਵਿੱਚ ਸਾਡੇ ਨਾਲ ਤਿੰਨ ਡਿਸਟ੍ਰਿਕਾਂ ਤੋਂ ਬੰਦੇ ਜੁੜੇ ਨੇ, ਇਸ ਅੱਜ ਦੇ ਐਫ ਪੀ ਓਜ਼ ਜੁੜੇ ਨੇ, ਮੈਡੀਕਲ ਆਫੀਸਰਸ ਜੁੜੇ ਨੇ ਔਰ ਇਹਨਾਂ ਨੂੰ ਅੱਜ ਟ੍ਰੇਨਿੰਗ ਦਿੱਤੀ ਜਾਏਗੀ, ਡਾਕਟਰ ਲੱਜਾ ਔਰ ਉਹਨਾਂ ਦੀ ਟੀਮ ਔਰ ਡਾਕਟਰ ਪਨੀਤ, ਕਿ ਕਿਹੜੀਆਂ ਇਹੋ ਜਿਹੇ ਦੋ ਟੈਕਨੋਲੋਜੀਆਂ ਉਹਨਾਂ ਨੂੰ ਇਸਤੇਮਾਲ ਕਰਕੇ ਇਹਨਾਂ ਨੂੰ ਐਮਐਮਆਰ ਨੂੰ ਔਰ ਪੀਪੀਐਚ ਨੂੰ ਥੱਲੇ ਲਿਆਇਆ ਜਾ ਸਕੇ।
ਪੰਜਾਬ ਸਰਕਾਰ ਦੇ ਅਧੀਨ ਹੈ ਮੈਮ?
ਹਾਂਜੀ, ਇਹ ਮਿਸ਼ਨ ਤੰਦਰੁਸਤ ਪੰਜਾਬ ਹੈ, ਜਿਹਨੂੰ ਕਿ ਸਪੋਰਟ ਕਰ ਰਿਹਾ ਹੈ ਸਾਡੇ Directorate of Environment and Climate Change, Government of Punjab। ਉਹਦੇ ਤਹਿਤ ਹੀ ਅਸੀਂ ਇਸ ਇਸ ਉਪਰਾਲੇ ਨੂੰ ਲਿੱਤਾ।
ਸ਼ੁਰੂਆਤ ਪਟਿਆਲੇ ਤੋਂ ਹੋਈ ਹੈ ਮੈਮ ਜੀ?
ਅਸੀਂ ਵੈਸੇ ਤਾਂ ਦੋ ਸਾਲ ਪਹਿਲਾਂ ਕੀਤਾ ਹੈ, ਦੋ ਡਿਸਟ੍ਰਿਕਾਂ 'ਚ ਕਰ ਚੁੱਕੇ ਹਾਂ, ਪਰ ਹੁਣ ਅੱਗੇ ਦਸ ਡਿਸਟ੍ਰਿਕਾਂ 'ਚ ਅੱਗੇ ਲੈ ਰਹੇ ਹਾਂ। ਉਹ ਦਸ ਡਿਸਟ੍ਰਿਕਟ 'ਚ ਪਹਿਲਾਂ ਅਸੀਂ ਅੱਜ ਪਟਿਆਲਾ ਦੇ ਵਿੱਚ ਕਰ ਰਹੇ ਹਾਂ।
ਮੇਰਾ ਨਾਮ ਡਾਕਟਰ ਲੱਜਾ ਦੇਵੀ ਗੋਇਲ ਹੈ। ਮੈਂ ਏਮਸ ਬਠਿੰਡਾ ਦੀ ਹੈੱਡ ਆਫ ਗਾਇਨੀ ਡਿਪਾਰਟਮੈਂਟ ਹੈ।
ਮੈਡਮ, ਇਹ ਮਕਸਦ ਕੀ ਹੈ ਵਰਕਸ਼ਾਪ ਦਾ ਕਰਨ ਦਾ?
ਇਹਦਾ ਮਕਸਦ ਇਹ ਹੈ ਕਿ ਜਿਹੜੀਆਂ ਮਦਰਸ ਦੀ ਡੈਥ ਹੋ ਜਾਂਦੀ ਹੈ ਨਾ ਡਿਲੀਵਰੀ ਦੇ ਟਾਈਮ ਤੇ ਬਲੀਡਿੰਗ ਬਹੁਤ ਜ਼ਿਆਦਾ ਹੋਣ ਦੇ ਨਾਲ, ਉਹ ਡੈਥ ਨੂੰ ਅਸੀਂ ਜ਼ੀਰੋ ਲੈ ਕਰ ਕਰਨਾ ਚਾਹੁੰਦੇ ਹਾਂ ਪੰਜਾਬ 'ਚ।
ਮਕਸਦ ਕੀ ਹੈ?
ਇਹ ਮਕਸਦ ਆ। ਇਹਦੇ ਨਾਲ ਅਸੀਂ ਦੋ ਇੰਟਰਵੈਂਸ਼ਨ ਯੂਜ਼ ਕਰ ਰਹੇ ਹਾਂ। ਇੱਕ ਤਾਂ ਅਸੀਂ ਬੱਚੇਦਾਨੀ ਦੇ ਵਿੱਚ ਇੱਕ ਬਲੂਨ ਪਾ ਰਹੇ ਹਾਂ, ਇੱਕ ਅਸੀਂ ਇੱਕ ਪੇਸ਼ੈਂਟ ਨੂੰ ਇੱਕ ਐਂਟੀ ਸ਼ੌਕ ਗਾਰਮੈਂਟ ਆਉਂਦੇ ਆ, ਉਹਦੇ 'ਚ ਲਪੇਟ ਕੇ ਅਸੀਂ ਉਹ ਪੇਸ਼ੈਂਟਸ ਨੂੰ ਰੈਫਰ ਕਰਦੇ ਹਾਂ। ਜਿਵੇਂ ਕਿਤੇ ਮਤਲਬ ਪੈਰੀਫਰੀ 'ਤੇ ਪੇਸ਼ੈਂਟ ਨੂੰ ਇਹ ਪ੍ਰੋਬਲਮ ਆ ਗਈ, ਉਹਨੂੰ ਵੱਡੇ ਹਸਪਤਾਲ 'ਚ ਰੈਫਰ ਕਰਨਾ। ਉਹ ਇਹਨਾਂ ਦੋਨੋਂ ਟੈਕਨੋਲੋਜੀ ਦੇ ਨਾਲ ਕਿ ਜਦੋਂ ਪੇਸ਼ੈਂਟ ਉੱਥੋਂ ਤੱਕ ਪਹੁੰਚੇਗਾ ਨਾ ਉਹਦੀ ਰਸਤੇ 'ਚ ਡੈਥ ਹੋਏਗੀ, ਜਦੋਂ ਤੱਕ ਪਹੁੰਚੇਗਾ ਉਹਦੀ ਬਲੀਡਿੰਗ ਵੀ ਬੰਦ ਹੋ ਜਾਏਗੀ ਅਤੇ ਹੋ ਸਕਦਾ ਉਹਦੀ ਬੱਚੇਦਾਨੀ ਵੀ ਬਚ ਜੇ ਅਤੇ ਪੇਸ਼ੈਂਟ ਵੀ ਬਚ ਜੇ। ਇਸ ਤਰ੍ਹਾਂ ਅਸੀਂ ਪਹਿਲਾਂ ਫਰੀਦਕੋਟ ਅਤੇ ਬਠਿੰਡਾ 'ਚ ਕਰ ਚੁੱਕੇ ਹਾਂ ਅਤੇ ਅਸੀਂ ਉੱਥੇ ਘੱਟੋ ਘੱਟ ਪਝੱਤਰ ਲੇਡੀਜ਼ ਦੀ ਇੱਕ ਸਾਲ ਦੇ ਵਿੱਚ ਲਾਈਫ ਬਚਾ ਚੁੱਕੇ ਹਾਂ ਇਸ ਇੰਟਰਵੈਂਸ਼ਨ ਦੇ ਨਾਲ।
ਤੇ ਪੰਜਾਬ ਸਰਕਾਰ ਦੇ ਅਧੀਨ ਹੈ ਮੈਂ?
ਇਹ ਪੰਜਾਬ ਸਰਕਾਰ ਦੇ ਵਿੱਚ ਮਿਸ਼ਨ ਤੰਦਰੁਸਤ ਦੇ ਅੰਡਰ ਉਪਰਾਲਾ ਕੀਤਾ ਜਾ ਰਿਹਾ। ਉਹਨਾਂ ਨੇ ਸਾਨੂੰ ਇਹਦੇ ਲਈ ਫੰਡਸ ਦਿੱਤੇ ਆ। ਪਹਿਲਾਂ ਵੀ ਉਹਨਾਂ ਨੇ ਹੀ ਫੰਡਸ ਦਿੱਤੇ ਸੀ, ਹੁਣ ਵੀ ਫੰਡਸ ਉਹਨਾਂ ਵੱਲੋਂ ਆ ਰਹੇ ਆ। ਮਿਸਟਰ ਮਨੀਸ਼ ਜੀ ਉਹਨਾਂ ਦੇ I S I F S secretary ਹੈਗੇ ਆ। ਉਹਨਾਂ ਨੇ ਇਹਨੂੰ ਬੜਾ ਐਪਰੀਸ਼ੀਏਟ ਕੀਤਾ ਕਿ ਇੰਨੀਆਂ ਮਦਰਸ ਦੀ ਡੈਥ ਰਿਡਿਊਸ ਹੋ ਗਈ, ਕਿਉਂਕਿ ਕੇਰਲਾ ਅਤੇ ਬਾਕੀ ਸਟੇਟਸ ਦੇ ਵਿੱਚ ਮਟਰਨਲ ਜਿਹੜੀ ਮਦਰ ਦੀ ਡੈਥ ਹੁੰਦੀ ਹੈ ਡਿਲੀਵਰੀ ਬਹੁਤ ਘੱਟ ਹੈ। ਅਸੀਂ ਵੀ ਉਸ ਲੈਵਲ 'ਤੇ ਆਉਣਾ ਚਾਹੁੰਦੇ ਹਾਂ ਤਾਂ ਕਿ ਅਸੀਂ ਇੰਡੀਆ 'ਚ ਤਾਂ ਆਪਣੇ ਆਪ ਨੂੰ, ਮਤਲਬ ਪੰਜਾਬ ਦੇ ਜਿਹੜੇ ਲੋਕ ਹੈ ਸਾਰੇ ਵੈਲ ਫੈਡ ਸਟੇਟ ਆ, ਤਾਂ ਪੰਜਾਬ ਦੇ ਵਿੱਚ ਕਿਉਂ ਡੈਥ ਹੋਵੇ ਕਿਸੇ ਦੀ? ਅਸੀਂ ਇਹਨੂੰ ਰਿਡਿਊਸ ਕਰਨਾ ਚਾਹੁੰਦੇ ਹਾਂ। ਇਹੀ ਸਾਡਾ ਮੇਨ ਮਕਸਦ ਹੈ।